Bollywood ਅਦਾਕਾਰ ਸੋਨੂੰ ਸੂਦ ਸੁਲਤਾਨਪੁਰ ਲੋਧੀ ਵਿਖੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਲੋਕਾਂ ਦੀ ਸਾਰ ਲੈਣ ਪਹੁੰਚੇ ਨੇ। ਇਸ ਮੌਕੇ ਉਹਨਾਂ ਦੇ ਨਾਲ ਮਾਲਵਿਕਾ ਸੂਦ ਵੀ ਮੌਜੂਦ ਰਹੇ ਨੇ। ਇਸ ਮੌਕੇ ਉਹਨਾਂ ਦੇ ਵੱਲੋਂ ਕਿਸ਼ਤੀ ਦੇ ਰਾਹੀਂ ਲੋਕਾਂ ਤੱਕ ਪਹੁੰਚ ਕੀਤੀ ਗਈ ਤੇ ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ। ਨਾਲ ਹੀ ਇਸ ਦਰਮਿਆਨ ਲੋਕਾਂ ਨੂੰ ਹਰ ਇੱਕ ਸੰਭਵ ਮਦਦ ਦਾ ਭਰੋਸਾ ਦਿੱਤਾ ਗਿਆ। ਹਾਲਾਂਕਿ ਇਸ ਮੌਕੇ ਕਿਸ਼ਤੀ ਦੇ ਵਿੱਚ ਹੋਈ ਸੋਨੂੰ ਸੂਦ ਤੇ ਇੱਕ ਹੋਰ ਸਾਥੀ ਦੇ ਨਿੱਜੀ ਚੈਨਲ ਦੇ ਪੱਤਰਕਾਰ ਦੇ ਨਾਲ ਖਿੱਚੋਤਾਣ, ਜਿਸ ਦਰਮਿਆਨ ਕਿ ਪੱਤਰਕਾਰ ਦੀ ਦਸਤਾਰ ਉਤਰ ਜਾਂਦੀ ਹੈ। ਇਸ ਘਟਨਾ ਨੂੰ ਬੇਹੱਦ ਮੰਦਭਾਗਾ ਕਰਾਰ ਕਰਦਿਆਂ ਹੋਇਆ ਸੋਨੂੰ ਸੂਦ ਦੇ ਵੱਲੋਂ ਖੁਦ ਮੁਆਫੀ ਮੰਗ ਕੇ ਮਾਮਲਾ ਵੀ ਸੁਲਝਾਇਆ ਗਿਆ।
ਲੱਗ ਰਿਹਾ ਸੀ ਜਿਵੇਂ welcome ਕਰਨ ਲਈ ਸਾਨੂੰ ਖੜੇ, ਬਟ I think ਉਹੀ ਸਾਡਾ ਪੰਜਾਬ ਹੈ ਜਿਹੜਾ ਅਹ, ਸਾਨੂੰ ਯਾਦ ਦਿਲਾਉਂਦਾ ਹੈ। ਜਦੋਂ ਵੀ ਮੁਸ਼ਕਲ ਆਈ ਹੈ ਦੁਨੀਆ ਦੇ ਵਿੱਚ, ਪੰਜਾਬ ਸਾਰਿਆਂ ਨਾਲੋਂ ਪਹਿਲਾਂ ਖੜਾ।
ਆਈਡੀ ਉੱਪਰ ਕਰੀ ਭਾਜੀ।
ਬਟ ਸਾਡੇ ਤੇ ਮੈਨੂੰ ਲੱਗਦਾ ਕਿ ਬਹੁਤ ਵੱਡੀ ਰਿਸਪੌਂਸਿਬਿਲਿਟੀ ਹੈ ਕਿ ਪਰਿਵਾਰਾਂ ਨੂੰ ਵਾਪਸ ਖੜੇ ਕਰਨਾ ਹੈ।
ਤੈਨੂੰ ਆਈਡੀ ਉੱਪਰ ਕਰੀ।
ਕਈ ਬੱਚੇ ਬਿਮਾਰ ਨੇ ਜਿਨ੍ਹਾਂ ਨੂੰ ਇਲਾਜ ਦੀ ਜ਼ਰੂਰਤ ਹੈ, ਕਈ ਫੈਮਿਲੀਜ਼ ਦੇ ਬਜ਼ੁਰਗ ਨੇ। ਸੋ I think ਇਹ ਸਾਰਿਆਂ ਨਾਲੋਂ ਵੱਡਾ ਚੈਲੰਜ ਰਹੂਗਾ ਕਿ ਕਿਸ ਤਰ੍ਹਾਂ ਉਹਨਾਂ ਨੂੰ ਜਲਦ ਤੋਂ ਜਲਦ ਉਹਨਾਂ ਦੇ ਇਲਾਜ ਤੇ ਧਿਆਨ ਦਿੱਤਾ ਜਾਏ ਤੇ ਵਾਪਸ ਉਹਨਾਂ ਦੀ ਜ਼ਿੰਦਗੀ ਨਾਰਮਲ ਲਿਆਂਦੀ ਜਾਵੇ।
ਹਰ ਘਰ ਵਿੱਚ ਜਾ ਪਾਏ? ਪਾਣੀ ਦਾ ਪੱਧਰ ਅੱਜ ਵਧਿਆ ਹੋਇਆ ਹੈ।
ਅੱਜ ਕਾਫੀ ਜਿੰਨੇ ਘਰਾਂ 'ਚ ਅਸੀਂ ਪਹੁੰਚ ਪਏ, ਉੱਥੇ ਤੱਕ ਤਾਂ ਪਹੁੰਚੇ ਹੀ ਹਾਂ ਅੱਜ। ਬਟ ਲਾਈਕ I said ਕਿ ਇਹ ਸਿਰਫ ਇਹੀ ਨਹੀਂ, ਪੰਜਾਬ ਦੇ ਵਿੱਚ ਸੋਲਾਂ ਸੌ ਸਤਾਰਾਂ ਸੌ ਪਿੰਡ ਨੇ ਜਿਹੜੇ ਅਫੈਕਟਡ ਨੇ, ਬਹੁਤ ਸਾਰੇ ਘਰ ਨੇ, ਤੇ ਕੋਸ਼ਿਸ਼ ਕਰਾਂਗੇ ਹਰ ਰੋਜ਼ ਕਿਤੇ ਨਾ ਕਿਤੇ ਪਹੁੰਚੀਏ ਔਰ ਉਹਨਾਂ ਦੀਆਂ ਮੁਸ਼ਕਿਲਾਂ ਦੇ ਬਾਰੇ ਜਾਣੀਏ।
ਜ਼ਿੰਮੇਵਾਰ ਕਿਸ ਨੂੰ ਮੰਨਦੇ ਹੋ ਇਸ ਤਰ੍ਹਾਂ ਦੇ ਹੜ੍ਹਾਂ ਲਈ?
ਮੈਂ ਦੇਖੀਏ, ਜ਼ਿ- ਮੈਂ ਜ਼ਿੰਮੇਦਾਰ ਨਹੀਂ, ਮੈਂ ਕਿਸੇ ਨੂੰ ਕਹਿਣਾ ਚਾਹਾਂਗਾ, ਕਿਸੇ ਨੂੰ blame, but I think responsibility ਸਾਡੇ ਤੇ ਹੈ। ਜੇ ਅਸੀਂ ਇਹਨਾਂ ਨੂੰ ਵਾਪਸ ਨਾ ਲੈ ਲੈ ਪਾਏ ਨਾਰਮਲ ਜ਼ਿੰਦਗੀ, ਤੇ ਅਸੀਂ ਬਹੁਤ ਵੱਡੇ ਜ਼ਿੰਮੇਦਾਰ ਹੋਵਾਂਗੇ ਉਸ ਚੀਜ਼ ਦੇ। ਤੇ ਸਾਰਿਆਂ ਨਾਲੋਂ ਪਹਿਲਾਂ ਸਾਨੂੰ ਆਪਣੇ ਉੱਤੇ ਜ਼ਿੰਮਾ ਲੈਣਾ ਕਿ ਸਾਡੀ ਇਹ ਰਿਸਪੌਂਸਿਬਿਲਿਟੀ ਕਿ ਇਹਨਾਂ ਨੂੰ ਵਾਪਸ ਇਹਨਾਂ ਦੀ ਜ਼ਿੰਦਗੀ ਨਾਰਮਲ ਕਰੀਏ।
ਇੱਕ ਅਸੀਂ ਨਾ ਤੁਹਾਡਾ ਕਵਰਿੰਗ ਕਰਨ ਜਾ ਰਹੇ ਸੀ, ਤੁਹਾਡੇ ਬਾਊਂਸਰ ਕਹਿ ਕੇ ਇਹ ਕਿਹਾ ਕਿ ਤੁਹਾਡੇ ਬਾਊਂਸਰ ਹੈ।
ਮੈਂ ਮੈਂ ਬਾਊਂਸਰ ਲੈ ਕੇ ਆਇਆ ਨਹੀਂ ਆ।
ਹਾਂ, ਦੇਖੋ, ਉਸ ਸ਼ਖਸ ਨੇ ਕਿਹਾ ਕਿ ਬਾਊਂਸਰ ਬਾਊਂਸਰ ਹੈ ਅਸੀਂ ਤੇ
ਦੇਖੋ, ਨਹੀਂ, ਦੇਖੋ, ਇੱਕ ਸੈਕਿੰਡ।
ਜੀ
ਇਹਨਾਂ ਦੀ ਪੱਗ ਲਾਈ ਗਈ। ਮੈਨੂੰ ਕਹਿੰਦੇ ਕਿ ਤੁਹਾਡੇ ਕਾਰਨ ਪੱਗ ਲੱਥੀ ਗਈ, ਮੈਂ ਕੁਝ ਕਿਹਾ ਵੀ ਨਹੀਂ ਸੀ। ਦੇਖੋ, ਇਹ ਤਰੀਕਾ ਬੋਲਣ ਦਾ।
ਜੀ
ਦੇਖੋ, ਇੱਕ ਮਿੰਟ, ਪੰਜਾਬ ਦੇ ਵਿੱਚ ਆਣ ਕੇ Bollywood ਦੇ ਪੰਜਾਬ ਦੇ ਪੁੱਤਰ ਆ, ਜੇ ਪੰਜਾਬੀਅਤ ਦੇ ਪੰਜਾਬੀਆਂ ਦੀਆਂ ਤੁਸੀਂ ਪੱਗਾਂ ਪੈਰਾਂ ਦੇ ਵਿੱਚ ਰੋਲੋਗੇ ਕਿ ਇਹ ਜਾਇਜ਼ ਆ? ਤੁਸੀਂ ਤੁਹਾਡਾ ਇੰਨਾ ਇੱਜ਼ਤ ਮਾਣ ਕਰਦੇ ਪੰਜਾਬ ਦੇ ਵਿੱਚ, ਉਸ ਬਾਉਂਸਰ ਨੇ ਤੁਹਾਡੇ ਨੇ ਪੱਗ ਪੈਰਾਂ ਦੇ ਵਿੱਚ ਰੋਲ ਦਿੱਤੀ ਔਰ ਮੈਡਮ ਨੂੰ ਦੇ ਨਾਲ ਬਦਤਮੀਜ਼ੀ ਕੀਤੀ, ਇਸ ਤੇ ਤੁਸੀਂ ਕੀ ਕਹਿਣਾ ਚਾਹੁੰਦੇ?
ਹਾਂ, ਬਾਊਂਸਰ ਕਹਿ ਕੇ।
ਮੈਂ ਬੰਬੇ ਤੋਂ ਇਕੱਲਾ ਹੀ ਆਇਆ, ਮੈਂ ਕੋਈ ਬਾਊਂਸਰ ਲੈ ਕੇ। ਮੇਰੇ ਕੋਲ ਇੰਨੇ ਸਾਲ ਹੋ ਗਏ, ਮੈਂ ਕਦੀ ਅੱਜ ਤੱਕ ਸਿਕਿਉਰਿਟੀ ਨਹੀਂ ਰੱਖੀ। ਤੁਹਾਡੀ ਪੱਗ ਮੇਰੀ ਪੱਗ ਹੈ, ਜਿੰਨੇ ਇੱਥੇ ਸਾਰੇ ਪਿੰਡਾਂ ਦੀ ਪੱਗਾਂ, ਉਹ ਮੇਰੀਆਂ ਖੁਦ ਦੀਆਂ ਪੱਗਾਂ ਨੇ। ਮੈਂ ਬਿਨਾਂ ਬਾਊਂਸਰਸ ਤੋਂ ਆਉਂਦਾ ਔਰ ਕਦੀ ਮੈਂ ਸਿਕਿਉਰਿਟੀ ਰੱਖੀ ਵੀ ਨਹੀਂ। ਔਰ ਜੇ ਤੁਹਾਡੇ ਲੱਗੀ ਹੈ ਜਾਂ ਕਿਸੇ ਦੇ ਸਾਡੇ ਭਰਾ ਦੇ ਕਾਰਨ ਤੁਹਾਡੇ ਪੱਗ ਤੇ ਜਾਂ ਕਿਸੇ ਤੇ ਵੀ ਲੱਗਿਆ, ਅਸੀਂ ਉਹ ਤੋਂ ਮੈਂ ਤੁਹਾਡੇ ਤੋਂ ਮਾਫੀ ਮੰਗਦਾ ਉਹਦੇ ਲਈ। ਪਰ ਤੁਸੀਂ ਬਸ ਖੁਸ਼ ਰਹੋ। ਇਸ ਸਮੇਂ ਹੋਰ ਬਹੁਤ ਆਪਾਂ ਨੂੰ ਵੱਡੀਆਂ ਤਕਲੀਫਾਂ ਨੇ, ਚਿਹਰੇ ਤੇ ਖੁਸ਼ੀਆਂ ਲਾਵਾਂਗੇ, ਮਿਲ ਕੇ ਜੱਫੀ ਪਾ ਕੇ ਭਰਾ ਲੋਕਾਂ ਨੂੰ ਮਦਦ ਕਰਾਂਗੇ। ਬਸ ਇਹ ਕਰਨਾ, ਹੋਰ ਕੁਝ ਨਹੀਂ ਕਰਨਾ। ਭਾਈ, ਮੈਂ ਹੁਣੇ ਆਇਆ, ਸਵੇਰੇ ਮੇਰੀ ਮਾਰਨਿੰਗ ਦੀ ਫਲਾਈਟ ਸੀ ਬੰਬੇ ਤੋਂ, ਮੈਂ ਸਿੱਧਾ ਇੱਥੇ ਹੀ ਆਇਆ।
ਹੁਣ ਕਿੱਥੇ ਕਿੱਥੇ ਜਾਓਗੇ?
ਮੈਂ ਹੁਣ ਫਿਰੋਜ਼ਪੁਰ ਦੀ ਤਰਫ ਜਾਣਾ ਹੈ, ਫਿਰੋਜ਼ਪੁਰ, ਫਾਜ਼ਿਲਕਾ, ਉੱਥੇ ਕੁਝ ਪਿੰਡ ਨੇ, ਉੱਥੇ ਉਹਨਾਂ ਦੇ ਕਰਨਾ ਹੈ। ਫਿਰ ਇੱਧਰ ਅਜਨਾਲੇ ਤਰਫ ਵੀ ਅ, ਜਿੱਥੇ ਸਾਨੂੰ ਪਤਾ ਲੱਗਦਾ ਉੱਥੇ ਤੋਂ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ।
ਇੱਕ ਮਹੀਨੇ ਬਾਅਦ ਜ਼ਿਆਦਾ ਦਿੱਕਤਾਂ ਵਧਣਗੀਆਂ ਇੱਥੇ, ਤਾਂ ਉਸ ਉਸ ਸਮੇਂ ਵੀ ਆਓਗੇ?
ਨਹੀਂ ਤੁਸੀਂ
ਮੈਂ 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 ਕਹਿੰਦਾ ਕਿ ਇਹ ਜ਼ਿਆਦਾ ਦਿੱਕਤਾਂ ਉਦੋਂ ਹੋਣੀਆਂ ਜਦੋਂ ਵਾਪਸ ਅਸੀਂ ਉਹਨਾਂ ਨੂੰ ਕਿਸ ਤਰ੍ਹਾਂ ਜਿਹੜੀਆਂ ਉਹਨਾਂ ਦੀਆਂ ਤਕਲੀਫਾਂ ਨੇ, ਜੋ ਬਿਮਾਰੀਆਂ ਉਹਨਾਂ ਨੂੰ ਅ, ਅੱਜ ਆ ਸਕਦੀਆਂ ਇਨ- ਇਹਨਾਂ ਦੇ ਕਾਰਨ, ਉਹਨਾਂ ਦੇ ਕਾਰਨ। ਮੈਂ ਦੂਸਰੀ ਇੱਕ ਆਹ ਗੱਲ ਕਹਿਣਾ ਚਾਹੁੰਦਾ, ਹਮੇਸ਼ਾ ਬਾਰ-ਬਾਰ ਕਹਿਣਾ, ਪੰਜਾਬ ਸਰਦੀਆਂ ਆਉਣ ਵਾਲੀਆਂ ਨੇ, ਬਹੁਤ ਬਹੁਤ ਸਾਰੇ ਘਰ ਟੁੱਟੇ ਪਏ ਨੇ, ਬੇਘਰ ਹੋਏ ਪਏ ਨੇ ਲੋਕ, ਇਹਨਾਂ ਦੇ ਪਸ਼ੂ ਦੂਸਰਿਆਂ ਘਰਾਂ 'ਚ ਖੜੇ ਆ, ਕੋਈ ਉਹਨਾਂ ਦੇ ਸ਼ੈੱਡ ਨਹੀਂ ਬਣੇ ਹੋਏ, ਤੇ ਅਸੀਂ ਉਹਨਾਂ ਦੇ ਨੰਬਰ ਲੈ ਕੇ ਆਂਦੇ, ਕੋਸ਼ਿਸ਼ ਕਰਕੇ ਅਸੀਂ ਸ਼ੈੱਡ ਪਾਉਣ ਦੀ ਕੋਸ਼ਿਸ਼ ਕਰਾਂਗੇ, ਜਿਨ੍ਹਾਂ ਦੀਆਂ ਛੱਤਾਂ ਟੁੱਟੀਆਂ ਉਹਨਾਂ ਦੀ ਪਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਤਕਲੀਫਾਂ ਨਾ ਰਹਿਣ, ਕਿਉਂਕਿ ਅ, ਜੇ ਪੰਜਾਬ ਨੇ ਹੁਣ ਪੰਜਾਬੀਆਂ ਨਾਲ ਨਹੀਂ ਖੜੇ ਹੋਏ ਤਾਂ ਫਿਰ ਕਦੋਂ ਖੜੇ ਹੋਣਗੇ?
ਇੱਕ ਇਹ ਮੇਰਾ ਸਵਾਲ ਇੱਕ ਹੋਰ ਹੈ, ਇਹ ਪੰਜਾਬੀ ਚੜ੍ਹਦੀ ਕਲਾ ਵਿੱਚ ਨੇ, ਇਸ ਤਰ੍ਹਾਂ ਦੇ ਹਾਲਾਤ ਵੀ ਨੇ, ਖਿੜੇ ਮੱਥੇ ਸਵੀਕਾਰ ਕਰ ਰਹੇ ਨੇ, ਇਹ ਸਪਿਰਿਟ ਨੂੰ ਕਿਵੇਂ ਵੇਖਦੇ ਹੋ?
ਜੀ ਜੀ ਜੀ। ਮੈਨੂੰ ਬੜਾ ਗਰਵ ਮਹਿਸੂਸ ਹੁੰਦਾ। ਮੈਂ ਅੱਜ ਸਵੇਰੇ ਚਾਰ ਸਾਢੇ ਚਾਰ ਵਜੇ ਨਿਕਲਿਆ ਸੀ ਬੰਬੇ ਤੋਂ। ਮੈਂ ਜਦੋਂ ਬੰਬੇ ਇੱਥੇ ਪਹੁੰਚਿਆ ਤੇ ਮੈਂ ਅਮ, ਦਿਲ 'ਚ ਤਾਂ ਹਮੇਸ਼ਾ ਬੜਾ ਲੱਗਦਾ ਕਿ ਪੰਜਾਬ ਸਾਡਾ ਔਖਾ ਹੈ, ਪਰ ਜਦੋਂ ਵੀ ਉਹਨਾਂ ਘਰਾਂ ਦੇ ਵਿੱਚ ਅਸੀਂ ਪਹੁੰਚਦੇ ਹਾਂ ਤੇ ਉਹਨਾਂ ਦੇ ਜਜ਼ਬੇ ਦੇਖ ਕੇ ਲੱਗਦਾ ਕਿ ਇਹੀ ਉਹੀ ਲੋਕ ਨੇ ਜਿਨ੍ਹਾਂ ਨੇ ਬਹੁਤ ਸਾਰੇ ਘਰ ਬਣਾਏ ਆ ਜਦੋਂ ਤਕਲੀਫਾਂ ਆਈਆਂ ਸੀ। ਹੁਣ ਸਾਡਾ ਫਰਜ਼ ਬਣਦਾ ਉਹਨਾਂ ਦੇ ਘਰ ਬਣਾਉਣ ਦਾ, ਔਰ ਉਹੀ ਘਰਾਂ ਬਣਾਉਣ ਆਏ ਆ, ਔਰ ਪੰਜਾਬੀਆਂ ਦਾ ਜਿਹੜਾ ਹੌਸਲਾ ਹੈ ਉਹੀ ਪੰਜਾਬ ਨੂੰ ਅੱਜ ਪੰਜਾਬ ਬਣਾਉਂਦਾ ਹੈ।
ਕੀ ਲੱਗਦਾ ਹੈ ਕਿ ਲੋਕ ਹੜ੍ਹਾਂ ਦੀ ਤਰਾਸਦੀ ਨਾਲ ਜੂਝ ਰਹੇ ਨੇ ਕਿ ਹੜ੍ਹਾਂ ਦਾ ਮੁਕਾਬਲਾ ਕਰ ਰਹੇ ਨੇ?
ਮੁਕਾਬਲਾ ਕਰ ਰਹੇ ਭਾਜੀ। ਤੁਸੀਂ ਦੇਖੋ ਨਾ, ਅੱਜ ਕ- ਤੁਸੀਂ ਇੱਕ ਚਿਹਰਾ ਨਹੀਂ ਦਿਖਾ ਸਕਦੇ ਜਿਹਦਾ ਜਿਹੜਾ ਡਾਊਨ ਹੋਊਗਾ। ਅੱਜ ਇੰਨੀਆਂ ਫਸਲਾਂ ਡੁੱਬ ਗਈਆਂ ਲੋਕਾਂ ਦੀਆਂ। ਪਰ ਮੈਂ ਇਹੀ ਕਹਾਂਗਾ, ਸਰਕਾਰ ਨੂੰ ਵੀ ਹੱਥ ਜੋੜ ਕੇ ਮੇਰੀ ਬੇਨਤੀ ਹੈ ਕਿ ਜਿੰਨੇ ਕਰਜ਼ੇ ਨੇ ਲੋਕਾਂ ਨੇ ਲਿੱਤੇ ਹੋਣਗੇ ਫਸਲਾਂ ਕਾਰਨ, ਉਹ ਮਾਫ ਹੋਣ, ਵਾਪਸ ਉਹਨਾਂ ਨੂੰ ਕੰਪਨਸੇਸ਼ਨ ਮਿਲੇ, ਜਿਨ੍ਹਾਂ ਦੇ ਘਰ ਅ, ਟੁੱਟੇ ਨੇ ਉਹਨਾਂ ਦੇ ਘਰ ਅ, ਠੀਕ ਹੋਣ, ਦਵਾਈਆਂ ਨਹੀਂ ਪਹੁੰਚ ਪਾ ਰਹੀਆਂ। ਮੈਂ ਸਵੇਰੇ ਪਹਿਲਾਂ ਜਦੋਂ ਅ, ਅੰਮ੍ਰਿਤਸਰ ਤੋਂ ਪਹੁੰਚਿਆ, ਪਹਿਲਾਂ ਮੈਂ ਹਸਪਤਾਲ ਹੀ ਗਿਆ ਸੀ ਜਿੱਥੇ ਅ, ਇੱਕ ਲੜਕਾ ਵਿਜੋਤ ਜੀ ਦਾ ਇਲਾਜ ਕਰਾਉਣਾ ਸ਼ੁਰੂ ਕੀਤਾ। ਬਟ ਉਹੀ ਗੱਲ ਹੈ ਕਿ ਆਪ ਸੋਚੋ ਕਿ ਲੋਕੀ ਘਰ ਸੰਭਾਲਣ ਕਿ ਜਿਹੜੇ ਘਰ 'ਚ ਬਿਮਾਰ ਨੇ ਉਹਨਾਂ ਨੂੰ ਸੰਭਾਲਣ ਕਿ ਅੱਗੇ ਸੋਚਣ ਕਿ ਅੱਗੇ ਕਿਵੇਂ ਟਾਈਮ ਚੱਲੂਗਾ। ਤਾਂ ਆਪਾਂ ਨੂੰ ਸਾਰਿਆਂ ਨੂੰ ਨਾਲ ਰਲ ਕੇ ਖੜੇ ਹੋਣਾ, ਆਪਾਂ ਖੜੇ ਰਵਾਂਗੇ ਨਾਲ।
ਤੁਸੀਂ ਪੰਜਾਬ ਦੇ ਪੁੱਤ ਹੋ ਤਾਂ Bollywood ਦੇ ਜਿਹੜੇ ਬਾਕੀ ਆ ਉਹਨਾਂ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਕਿ ਪੰਜਾਬ ਦੀ ਮਦਦ ਕਿਸ ਤਰੀਕੇ ਨਾਲ ਕਰਨਾ?
ਜੀ, ਦੇਖੀਏ, ਮੈਂ ਇਹੀ ਕਹਿਣਾ ਚਾਹਾਂਗਾ, ਹਰ ਬੰਦਾ ਤਾਂ ਸ਼ਾਇਦ ਨਹੀਂ ਕਈ ਵਾਰ ਪਹੁੰਚ ਪਾਉਂਦਾ, ਲੇਕਿਨ ਅ, ਜ਼ਰੂਰ ਇੱਕ ਫੈਮਿਲੀ ਅਡਾਪਟ ਕਰੋ, ਚਾਹੇ ਇੱਕ ਇੱਕ ਫੈਮਿਲੀ ਵੀ ਅਡਾਪਟ ਕਰਨ ਲੱਗਾ, ਕੋਈ ਵੀ ਐਕਟਰ Bollywood ਦਾ ਹੋਵੇ, ਪੰਜਾਬੀ ਹੋਵੇ ਜਾਂ ਕਿਸੇ ਵੀ ਇੰਡਸਟਰੀ ਦਾ ਹੋਵੇ, ਸਾਊਥ ਵਾਲਾ ਹੋਵੇ, ਇੱਕ ਇੱਕ ਘਰ ਵੀ ਅਡਾਪਟ ਕਰਨਾ ਸ਼ੁਰੂ ਕਰੋ, ਆਪਾਂ ਨੂੰ ਪੰਜਾਬ ਵਾਪਸ ਖੜਨ 'ਚ ਪੰਦਰਾਂ ਦਿਨ ਲੱਗਣਗੇ।
ਤੇ ਛੇ ਘਰ ਇੱਥੇ ਪਾਣੀ ਦੀ ਭੇਟ ਚੜੇ ਨੇ, ਬਿਲਕੁਲ ਜਿਹੜੇ ਉਹ ਟੁੱਟ ਚੁੱਕੇ ਨੇ।
ਪੱਤਰਕਾਰ।
ਕਿ ਸੋਨੂੰ ਸੂਦ ਇੱਕ ਘਰ ਬਣਾਏਗਾ?
ਜ਼ਰੂਰ, ਇੱਕ ਕਿਉਂ, ਮੈंने ਮੈਂ ਤਾਂ ਬਾਈ ਜੀ ਤੋਂ ਇਹਨਾਂ ਤੋਂ ਲਿਸਟ ਮੰਗੀ ਹੈ। ਮੈਂ ਕਿਹਾ ਤੁਹਾਨੂੰ ਲਿਸਟ ਦਿਓ ਕਿਹੜੀ ਕਿਹੜੀ ਤਕਲੀਫਾਂ ਨੇ। ਕਈ ਐਵੇਂ ਦੀਆਂ ਮੈਡੀਸਿਨਸ ਨੇ ਜਿਹੜੀਆਂ ਇੱਥੇ ਪਹੁੰਚ ਤਾਂ ਜਾਂਦੀਆਂ ਪਰ ਉਹਨਾਂ ਦੀ ਲੋੜ ਨਹੀਂ ਹੁੰਦੀ, ਪਰ ਜਿਹੜੀ ਮੈਡੀਸਿਨਸ ਨਹੀਂ ਪਹੁੰਚ ਸਕਦੀਆਂ ਮੈਂ ਉਹਨਾਂ ਦੀ ਲਿਸਟ ਮੰਗਾਈ ਕਿ ਸਾਨੂੰ ਦਿਓ, ਮੈਂ ਪਹੁੰਚਾਵਾਂਗਾ ਉੱਥੇ ਸਾਰੀਆਂ।